ਅਸਲਾਮ
ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ,
ਵਾਲੇਕੁਮ, ਸਤਿ ਸ਼੍ਰੀ
ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਕਾਲ।
ਤੇ ਹੁਣੀ ਹੁਣੀ ਇੱਕ ਵੀਰੇ ਨੇ ਵੀਡੀਓ ਸੈਂਡ ਕੀਤੀ ਆ ਰਾਜਵੀਰ ਭਾਜੀ ਦੀ ਮਦਰ ਦੀ ਵੀਡੀਓ।
ਹਾਂਜੀ।
I think ਉਹਨਾਂ ਦੀ ਇਸ ਟਾਈਮ ਕੰਡੀਸ਼ਨ ਜਿਹੜੀ ਆ ਉਹ ਵਾਕਈ ਬਹੁਤ ਬੈਡ ਆ, ਤੇ ਵਾਕਈ ਇਸ ਇੱਕ ਮਾਂ ਵਾਸਤੇ ਆ ਸਦਮਾ, ਦੁੱਖ ਜਿਹੜਾ ਨਾ ਉਹ ਬਹੁਤ ਵੱਡਾ ਹੈ।
condition ਉਹਨਾਂ ਦੀ ਬਹੁਤ ਬੈਡ ਹੈ। ਵੱਡਾ ਹੈ।
ਇਸ ਦੁੱਖ ਨੂੰ, ਇਸ ਸਦਮੇ ਨੂੰ ਹਰ ਇੱਕ ਨੇ ਭੁੱਲ ਜਾਣਾ ਹੈ, ਹੋਰ ਇੱਕ ਦਿਨ,
ਬਹੁਤ ਬਹੁਤ ਜ਼ਿਆਦਾ ਬੁਰਾ।
ਵਾਕਈ ਸਹੀ ਗੱਲ, ਨਹੀਂ ਭੁੱਲਣਾ ਤੇ ਉਹਨਾਂ ਦੀ ਮਾਤਾ ਸ਼੍ਰੀ ਨੇ ਨਹੀਂ ਭੁੱਲਣਾ ਵਾਕਈ।
ਦੋ ਦਿਨ, ਮਹੀਨਾ ਵੀ ਆ, ਉਹਨਾਂ ਦੀ ਮਾਤਾ ਨੇ ਨਹੀਂ ਭੁੱਲਣਾ ਬਿਲਕੁਲ। ਉਹਨੇ ਆਪਣਾ ਖਾਣਾ ਪੀਣਾ ਭੁੱਲ ਜਾਣਾ ਹੈ, ਲੇਕਿਨ ਉਹਨੇ ਆਪਣੀ ਮਰੇ ਮਾਂ ਨੂੰ ਨਹੀਂ ਭੁੱਲਣਾ।
ਸਹੀ ਗੱਲ।
ਮਾਂ ਉਹਨੇ ਆਪਣੇ ਮਰੇ
ਜਿਵੇਂ ਅਸੀਂ ਗਾਣਾ ਸੁਣਿਆ ਮਾਵਾਂ।
ਹਾਂ, ਆਪਣੇ ਪੁੱਤਰ ਨੂੰ ਨਹੀਂ ਭੁੱਲਣਾ।
ਪੁੱਤਰ ਨੂੰ ਨਹੀਂ ਭੁੱਲਣਾ, ਵਾਕਈ ਨਹੀਂ ਭੁੱਲਣਾ ਉਹਨੇ ਆਪਣੇ ਪੁੱਤਰ ਨੂੰ।
ਤੇ ਲਾਓ ਪਹਿਲੇ ਅਸੀਂ ਇਹਨਾਂ ਦੀ ਮਦਰ ਦੀ ਵੀਡੀਓ ਦੇਖਦੇ ਆ।
ਅੱਛਾ, ਮੈਂ ਬੜੇ ਦਿਨਾਂ ਤੋਂ ਨਾ ਇਹਨਾਂ ਦੀ ਮਦਰ ਦੀ ਵੀਡੀਓ ਲੱਭਦੀ ਸੀ ਕਿ ਮੈਂ ਉਹਨਾਂ ਦੇਖਾਂ ਉਹਨਾਂ ਦੀ ਮਦਰ, ਉਹਨਾਂ ਦੀ ਮਦਰ।
ਮੇਰਾ ਮੈਨੂੰ ਆਪ ਮੈਨੂੰ ਆਪ
ਅੱਜ ਮੈਂ ਦੇਖੀ, ਅੱਜ ਮੈਂ ਦੇਖੀ ਪਹਿਲੇ ਦਿਨ ਉਹਨਾਂ ਦੀ ਮਦਰ।
ਮੈਂ ਆਪ ਆਹੀ ਗਾਣਾ ਤੇ ਲਗਾਏ ਹੋਏ ਆ।
ਅੱਛਾ, ਇੱਕ ਹੋਰ ਚੀਜ਼ ਨੋਟ ਕਰੋ।
ਹਾਂਜੀ।
ਜਿਵੇਂ ਉਹ ਆ ਰਹੇ ਆ ਨਾ, ਠਹਿਰੋ, ਮੈਂ ਬਿਲਕੁਲ ਸ਼ੁਰੂ ਤੋਂ ਸਟਾਰਟ ਕਰਦੀ ਹਾਂ। ਜਿਵੇਂ ਉਹ ਆ ਰਹੇ, ਉਹਨਾਂ ਨੇ ਆਪਣੇ ਨਾ ਇੱਥੇ ਹੱਥ ਰੱਖਿਆ ਹੋਇਆ, ਜਿਵੇਂ ਕੁੱਖ, ਮਾਂ ਦੀ ਕੁੱਖ ਨਹੀਂ ਹੁੰਦੀ ਜਿਵੇਂ।
ਹਾਂ ਨਾ, ਫਿਰ ਕਿੰਨਾ ਕੁ ਦਰਦ ਆ, ਦੁੱਖ
ਚਾਹੇ ਨਾ ਕੋਈ ਮਾਂ ਦੀ ਉਹਨੂੰ ਰ- ਹੱਥ ਨਹੀਂ ਪਾ ਲੈਂਦਾ ਜੰਜ।
ਦੁੱਖ।
ਹਾਂ, ਕੋਈ ਕੁੱਖ ਨੂੰ ਹੱਥ ਪਾ ਲੈਂਦਾ, ਦੇਖੋ ਉਹਨਾਂ ਨੇ ਉੱਥੇ ਹੱਥ ਰੱਖਿਆ।
ਹਾਏ ਹਾਏ, ਉਹਦੀ ਮਾਂ ਦੀ ਹਾਲਤ ਤੇ ਵੇਖੋ, ਅੱਗੋਂ ਖੁਸ਼ਕ ਹੋਈ ਪਈ ਰੋ ਰੋ ਕੇ ਵਿਚਾਰੀ।
ਅੱਖਾਂ ਖੁਸ਼ਕ ਹੋ ਗਈਆਂ ਰੋ ਰੋ ਕੇ।
ਸੋ ਦੋਸਤੋ, ਤੁਸੀਂ ਦੇਖ ਸਕਦੇ ਤੇ ਕੱਲ ਨੂੰ ਟਾਈਮਿੰਗ ਟਾਈਮਿੰਗ ਉਹ ਟਾਈਮਿੰਗ ਉਹ ਕਹਿੰਦੇ ਦੱਸ ਦਿਆਂਗੇ, ਪ- ਪ- ਉਹਦੇ ਵਿੱਚ ਪਾ ਦਿਆਂਗੇ।
ਕਿੰਨੇ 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 ਵਜੇ ਨਹੀਂ, ਹਸਪੀਟਲ ਨੇ ਕਿੰਨੇ ਵਜੇ ਕਨਫਰਮ ਕੀਤਾ ਜੀ?
ਨਹੀਂ, ਹਸਪੀਟਲ ਦਾ ਕੋਈ ਪਤਾ ਨਹੀਂ ਜੀ ਕਿੰਨੇ ਵਜੇ ਕੀਤਾ। ਐਮੀ ਵਿਰਕ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਕਿ ਪਬਲਿਕ ਨੂੰ ਬੇਨਤੀ ਹੈ ਕਿ ਰਸ਼ ਨਾ ਕਰੋ ਇੱਥੇ ਤੇ ਕੱਲ੍ਹ ਨੂੰ ਸੰਸਕਾਰ ਕੀਤਾ ਜਾਊਗਾ ਤੇ ਟਾਈਮਿੰਗ ਫੇਸਬੁੱਕ ਖੋਲ ਦੇ ਬੋਡੀ ਹੋਣੀ ਬਸ ਜਸਟ ਅੱਧੇ ਘੰਟੇ ਤੱਕ ਜੀ।
ਥੋੜਾ ਫੇਸ ਥੱਲੇ ਕਰ ਲਓ।
ਪਿੰਡ ਪਿੰਡ ਜੀ, ਪਿੰਡ। ਹਾਂਜੀ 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 ਜਗਰਾਉਂ।
ਕੱਲ ਦਸ ਵਜੇ ਪਿੰਡ ਜਗਰਾਉਂ ਜਿਹੜਾ ਪਿੰਡ।
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਅਮਨ, ਸੋ ਇਹ ਬਿਲਕੁਲ ਸੋ ਅਹ, ਪਰਵਾ- ਜਿਹੜੀ ਅਪਡੇਟ ਹੈ ਕਿ ਰਾਜਵੀਰ ਜਵੰਦਾ ਹੁਣਾਂ ਦਾ ਕੱਲ ਜਿਹੜਾ ਸੰਸਕਾਰ ਦਸ ਵਜੇ ਉਹਨਾਂ ਦੇ ਪਿੰਡ ਕੀਤਾ ਜਾਏਗਾ। ਇੱਕ ਪੁਸ਼ਟੀ ਜਿਹੜੀ ਆ ਉਹ ਕੀਤੀ ਗਈ ਹੈ। ਕੁਝ ਸਮੇਂ ਬਾਅਦ ਜਿਹੜੀ ਆ ਉਹ ਅ, ਲਾਸ਼ ਇੱਥੋਂ ਲਿਜਾਈ ਜਾਏਗੀ, ਅ, ਮ੍ਰਿਤਕ ਦੇਹ ਜਿਹੜੀ ਹੈ ਰਾਜਵੀਰ ਜਵੰਦਾ ਹੁਣਾਂ ਦੀ, ਉਸ ਨੂੰ ਪਿੰਡ ਜਿਹੜਾ ਉਹ ਲਿਜਾਇਆ ਜਾਏਗਾ। ਇਹ ਅਪਡੇਟ ਜਿਹੜੀ ਹੈ ਰਾਜਵੀਰ ਜਵੰਦਾ ਹੁਣਾਂ ਦੇ ਸਬੰਧ ਦੇ ਵਿੱਚ ਫੋਰਟਿਸ ਹਸਪੀਟਲ ਤੋਂ ਹੈ ਕਿ ਅ, ਜਿਹੜਾ ਪਰਿਵਾਰ ਹੈ ਉਹ ਅੰਦਰ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਰਾਜਵੀਰ ਜਵੰਦਾ ਹੁਣਾਂ ਨੂੰ ਪਿੰਡ ਲਿਜਾਇਆ ਜਾਏਗਾ।
ਭਾਈ ਅੱਜ ਸਾਨੂੰ ਬਹੁਤ ਵੱਡਾ ਘਾਟਾ ਪੈ ਗਿਆ ਇਸ ਲਾਈਨ ਦੇ ਵਿੱਚ।
ਵਾਕਈ।
ਛੋਟੇ ਛੋਟੇ ਬੱਚੇ ਨੇ, ਇੱਕ ਮਾਂ, ਮੇਰਾ ਪੁੱਤ ਚੱਲ ਗਿਆ, ਮੈਨੂੰ ਪਤਾ ਮੇਰੇ ਤੇ ਕੀ ਬੀਤਦੀ ਆ, ਪਰ ਉਹ ਮਾਂ ਤੇ ਕੀ ਬੀਤੂਗੀ, ਇਹ ਸਾਨੂੰ ਮਹਿਸੂਸ ਹੋ ਰਿਹਾ। ਮੈਂ ਫੋਰਟੀ 'ਚ ਕਦੇ ਵੀ ਨਹੀਂ ਸੀ ਆਉਣਾ ਕਿਉਂਕਿ ਮੇਰਾ ਪੁੱਤ ਫੋਟੀ ਵਾਲਿਆਂ ਨੇ ਰਜਿੰਦਰਾ 'ਚ ਭੇਜਿਆ ਜਦੋਂ ਮਾਰਿਆ ਸੀਗਾ, ਤੇ ਮੈਨੂੰ ਇੱਥੇ ਯਕੀਨ ਨਹੀਂ ਸੀਗਾ, ਪਰ ਫਿਰ ਵੀ ਮੈਂ ਪ੍ਰਮਾਤਮਾ ਦਾ ਆਸਰਾ ਲੈ ਕੇ ਮੈਂ ਚਲੋ ਸਾਡੀ ਸ਼ਾਇਦ ਸੁਣ ਲੈ, ਸਾਡਾ ਇਹ ਵੀ ਬੱਚਾ ਇੱਥੋਂ ਬਚ ਜਾਵੇ, ਪਰ ਨਹੀਂ।
ਜਗ੍ਹਾ ਤੋਂ ਆਏ ਤੁਸੀਂ?
ਕੋਲੀ ਪਿੰਡ ਆ, ਕੋਲੀ ਪਿੰਡ ਹੈ।
ਹਾਂਜੀ, ਕੋਲੀ ਪਿੰਡ ਹੈ।
ਹਾਂਜੀ ਹਾਂਜੀ, ਸਪੈਸ਼ਲੀ ਅਸੀਂ ਪਹਿਲਾਂ ਹੀ ਪਤਾ ਲੈ ਕੇ ਗਏ ਸੀ। ਅੱਜ ਸਵੇਰ ਦੀ ਮੈਂ ਤਿਆਰ ਹੋਈ ਸੀ, ਪਰ ਮੈਨੂੰ ਰਸਤੇ 'ਚ ਪਤਾ ਲੱਗਾ ਕਿ ਉਹਨਾਂ ਦਾ ਵੀ ਨਹੀਂ ਰਹੇ।
ਭਾਵੁਕ ਸਮਾਂ ਹੈ, ਅਰਦਾਸਾਂ ਵੀ ਕੀਤੀਆਂ, ਪਾਠ ਵੀ ਕਰਵਾਏ ਬਾਰਾਂ ਦਿਨ।
ਹਾਂਜੀ, ਬਹੁਤ ਜ਼ਿਆਦਾ ਕੀਤੀ ਹੈ ਕਿ ਪਰਮਾਤਮਾ, ਛੋਟੇ ਛੋਟੇ ਬੱਚੇ ਨੇ, ਇੱਕ ਮਾਂ, ਮੇਰਾ ਪੁੱਤ ਚੱਲ ਗਿਆ, ਮੈਨੂੰ ਪਤਾ ਮੇਰੇ ਤੇ ਕੀ ਬੀਤਦੀ ਆ, ਪਰ ਉਹ ਮਾਂ ਤੇ ਕੀ ਬੀਤੂਗੀ, ਇਹ ਸਾਨੂੰ ਮਹਿਸੂਸ ਹੋ ਰਿਹਾ ਕਿ ਉਹ ਕਿੱਦਾਂ ਆਪਣਾ ਕਰਨਗੇ।
ਕਿਤੇ ਨਾ ਕਿਤੇ ਰੱਬ ਦੇ ਵੀ ਲਾਂਭਾ ਹੈ, ਉਹਨੇ ਅਰਦਾਸਾਂ ਨਹੀਂ ਸੁਣੀਆਂ, ਸਾਰਾ ਪੂਰੀ ਦੁਨੀਆ ਲੱਗੀ ਹੋਈ ਸੀ।
ਦੇਖੋ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਾਡੀ ਸੁਣੀ ਨਹੀਂ ਗਈ। ਮੈਂ ਫੋਟੀ 'ਚ ਕਦੇ ਵੀ ਨਹੀਂ ਸੀ ਹੋਣਾ ਚਾਹੁੰਦੀ, ਕਿਉਂਕਿ ਮੇਰਾ ਪੁੱਤ ਫੋਟੀ ਵਾਲਿਆਂ ਨੇ ਰਜਿੰਦਰਾ 'ਚ ਭੇਜਿਆ ਜਦੋਂ ਮਾਰਿਆ ਸੀਗਾ, ਤੇ ਮੈਨੂੰ ਇੱਥੇ ਯਕੀਨ ਨਹੀਂ ਸੀਗਾ, ਪਰ ਫਿਰ ਵੀ ਮੈਂ ਪ੍ਰਮਾਤਮਾ ਦਾ ਆਸਰਾ ਲੈ ਕੇ ਮੈਂ ਚਲੋ ਸਾਡੀ ਸ਼ਾਇਦ ਸੁਣ ਲੈ, ਸਾਡਾ ਇਹ ਵੀ ਬੱਚਾ ਇੱਥੋਂ ਬਚ ਜਾਵੇ, ਪਰ ਨਹੀਂ।
ਹੁਣ ਪਤਾ ਲੱਗਿਆ ਅਹ, ਹੁਣ ਕਿੱਥੇ ਲੈ ਕੇ ਗਏ ਰਾਜਵੀਰ ਨੂੰ?
ਉਹ ਪਿੰਡ ਲੈ ਕੇ ਗਏ ਨੇ, ਪਿੰਡ ਲੈ ਕੇ ਗਏ ਨੇ, ਮੇਰੇ ਸਾਹਮਣੇ ਐਂਬੂਲੈਂਸ 'ਚ ਉਹ ਲੈ ਕੇ ਗਏ ਨੇ।
ਤੁਸੀਂ ਹੁਣ ਇਸ ਤੋਂ ਬਾਅਦ ਪਿੰਡ ਜਾ ਰਹੇ ਹੋ?
ਹਾਂ, ਪਿੰਡ ਜਾ ਰਹੇ ਸੀ। ਰਾਜਵੀਰ ਬੇਟਾ ਸਾਡੇ ਨਾਲ ਦਿੱਲੀ ਮੋਰਚੇ ਤੇ ਅਸੀਂ ਇਕੱਠੇ ਰਹਿੰਦੇ ਰਹੇ ਹਾਂ।
ਅੱਛਾ, ਦਿੱਲੀ
ਅੱਛਾ ਜੀ,
ਹਾਂਜੀ,
ਪਹੁੰਚ
ਕਿੱਦਾਂ ਦੀ ਸੁਭਾਅ ਸੀ ਉਹਦਾ ਵਿਚਾਰੇ ਦਾ? ਕਿਉਂਕਿ ਹੁਣ ਦੁਨੀਆ ਦੀ
ਬਹੁਤ ਜ਼ਿਆਦਾ ਚੰਗਾ ਸੁਭਾਅ ਸੀ ਜੀ, ਉਹਦੇ ਵਰਗਾ ਤਾਂ ਹੋਣਾ ਹੀ ਨਹੀਂ। ਵਧੀਆ ਉਹਨੇ ਗਾਉਣਾ, ਵਧੀਆ ਕਰਨਾ, ਫਿਰ ਉਹਨੇ ਸਪੋਰਟ ਕਿਸਾਨੀ ਵੇਲੇ, ਹੁਣ ਵੀ ਹੜ੍ਹਾਂ ਵੇਲੇ ਉਹਨੇ ਬਹੁਤ ਸਪੋਰਟ ਕੀਤੀ ਆ, ਪਰ ਉਹ ਕਹਿੰਦਾ ਸੀ ਮੇਰਾ ਨਾਂ ਨਹੀਂ ਆਉਣਾ ਚਾਹੀਦਾ।
ਹਮੇਸ਼ਾ ਉਹਨਾਂ ਨੇ ਪੰਜਾਬੀ ਦੀ ਗੱਲ ਕੀਤੀ, ਪੰਜਾਬੀਅਤ ਦੀ ਗੱਲ ਕੀਤੀ।
ਬਹੁਤ ਸਪੋਰਟ ਕਰਦਾ ਸੀ ਕਿ ਸਾਡੇ ਤਾਂ ਕੋਲ ਰਹਿੰਦਾ ਸੀਗਾ ਦਿੱਲੀ। ਜਦੋਂ ਜਿਸ ਦਿਨ ਦਿੱਲੀ ਟਿੱਕਰੀ ਬਾਰਡਰ 'ਤੇ ਸਟੇ, ਉਸ ਦਿਨ ਉਸਦੇ ਪਿਓ ਦੀ ਖਬਰ ਆਈ, ਤੇ ਫਿਰ ਵੀ ਉਹਨੇ ਉੱਥੇ ਆਪਣਾ ਲਾ ਕੇ ਫਿਰ ਹੀ ਉਹ ਉੱਥੋਂ ਚੱਲੇ ਸੀਗੇ। ਉੱਦਣ ਵੀ ਅਸੀਂ ਕੋਲ ਹੀ ਸੀਗੇ।
ਤੁਹਾਡੇ ਨਾਲ ਆਖਰੀ ਗੱਲਬਾਤ ਹੋਈ ਕਦੇ?
ਨਹੀਂ, ਕਿਸੇ ਨਾਲ ਨਹੀਂ। ਉੱਦਣ ਉਹਦੇ ਘਰ ਵਾਲੀ ਨਾਲ ਗੱਲ ਹੋਈ ਸੀ ਪਹਿਲਾਂ, ਮੈਂ ਪਤਾ ਲੈ ਕੇ ਗਈ ਹਾਂ। ਉੱਦਣ ਉੱਦਣ ਕਹਿੰਦੇ ਸੀ ਡਾਕਟਰ ਕਿ ਠੀਕ ਹੋ ਜਾਏਗਾ, ਕਵਰ ਕਰ ਰਹੇ ਨੇ, ਪਰ ਮੈਨੂੰ ਪਹਿਲੇ ਐ ਸੀ ਕਿ ਨਹੀਂ।
ਹਮੇਸ਼ਾ ਰਾਜਵੀਰ ਨੇ ਪੰਜਾਬੀ ਕਲਚਰ ਦੀ ਗੱਲ ਕੀਤੀ, ਪੰਜਾਬੀ ਪਹਿਰਾਵੇ ਦੀ ਗੱਲ ਕੀਤੀ, ਦਸਤਾਰ,
ਉਹਨਾਂ ਨੇ ਬਹੁਤ ਸੋਹਣਾ ਗਾਇਆ ਕਿ ਹਰ ਇੱਕ ਬੰਦਾ ਉਹਨਾਂ ਨੂੰ ਸੁਣਦਾ ਸੀਗਾ, ਪਰਿਵਾਰ ਵੀ ਸੁਣਦੇ।
ਉਹ ਧੀਆਂ ਦਾ ਗਾਣਾ ਆਇਆ ਸੀ ਬਕਾਇਦਾ।
ਹਾਂਜੀ, ਸਾਰੇ ਉਹਨੇ ਬਹੁਤ ਸੋਹਣੇ ਗਾਏ ਨੇ। ਬਹੁਤ ਵੱਡੀ ਸਾਡਾ ਇੱਕ ਪੰਜਾਬ ਦਾ ਹੀਰਾ, ਅੱਜ ਸਾਨੂੰ ਬਹੁਤ ਵੱਡਾ ਘਾਟਾ ਪੈ ਗਿਆ ਇਸ ਲਾਈਨ ਦੇ ਵਿੱਚ।
ਹਾਏ ਹਾਏ, ਮਾਂ ਦੀਆਂ ਲਾਈਨਾਂ, ਸਾਡੇ ਘਾਟਾ ਪੈ ਗਿਆ ਬਹੁਤ ਵੱਡਾ, ਵਾਕਈ
ਰਾਜਵੀਰ
ਬਹੁਤ ਵੱਡਾ ਘਾਟਾ ਪੈ ਗਿਆ, ਕਹਿੰਦੀ ਬਹੁਤ
ਬਹੁਤ ਵੱਡਾ ਘਾਟਾ ਪੈ ਗਿਆ।
ਬਾਕੀ ਬਹੁਤ ਵੱਡਾ ਘਾਟਾ ਪੈ ਗਿਆ ਪੰਜਾਬ ਨੂੰ, ਤੇ ਇਸ ਘਾਟੇ ਦਾ ਕੋਈ ਨੇਮੁਲ ਬਦਲ ਵੀ ਨਹੀਂ ਹੈਗਾ, ਕਿਸੇ ਨੇ ਪੂਰਾ ਵੀ ਨਹੀਂ ਕਰਨਾ।
ਵੱਡਾ ਘਾਟਾ ਪੈ ਗਿਆ ਸਾਨੂੰ।
ਅੱਛਾ, ਪਹਿਲੇ ਜਿਹੜੀ ਵੀਡੀਓ 'ਚ ਉਹਨਾਂ ਦੀ ਮਾਤਾ ਜੀ ਆਏ, ਉਹਨਾਂ ਦਾ ਛੋਟਾ ਜਿਹਾ ਕਲਿੱਪ ਜਿਹੜਾ ਉਹ ਸਾਹਮਣੇ
ਬਿਲਕੁਲ।
ਨਹੀਂ ਸੀ ਹੋਣਾ।
ਆਇਆ ਤੇ ਤੁਸੀਂ ਦੇਖੋ ਕਿ ਰੋ ਰੋ ਕੇ ਉਹਦੀਆਂ ਅੱਖਾਂ, ਹੋਂਠ ਖੁਸ਼ਕ ਹੋਈਆਂ
ਖੁਸ਼ਕ ਹੋ ਗਈਆਂ।
ਖੁਸ਼ਕ ਹੋ ਗਏ ਹੋਏ ਨੇ।
ਹੋਈਆਂ ਤੇ ਇੰਝ ਮਤਲਬ
ਉਹ ਕਿੰਨਾ ਕੁ ਰੋਏਗੀ ਵਿਚਾਰੀ, ਕਿੰਨਾ ਕੁ।
ਤੇ ਉਹਨਾਂ ਨੇ ਆਪਣੇ ਇੱਥੇ ਹੱਥ ਰੱਖਿਆ
ਦੁਖੀ,
ਔਰ
ਹੋਇਆ, ਪਤਾ ਨਹੀਂ ਉਹਨਾਂ ਨੂੰ ਕਿੰਨੀ ਕੁ ਤਕਲੀਫ।
ਇੰਝ ਇੰਝ ਉਹਨਾਂ ਦਾ ਹੱਥ ਸੀਗਾ ਇੰਝ। ਹਾਏ ਅੱਲਾ, ਉਹਨਾਂ ਨੂੰ ਕਿੰਨਾ ਦੁੱਖ ਹੋਏਗਾ।
ਅੱਛਾ, ਕਿਹੜਾ ਅੱਜ ਦੇ ਰੋਣ ਡੇ ਹੋਣੇ ਆ, ਉਹ ਤੇ ਗਿਆਰਾਂ ਦਿਨ ਹੋ ਗਏ ਰੋ ਰੋ ਕੇ ਖੱਪ ਗਈਆਂ ਹੋਣੀਆਂ।
ਗਿਆਰਾਂ ਦਿਨ।
ਕਿੱਥੇ ਘਰ ਜਾਂਦੀਆਂ ਹੋਣੀਆਂ, ਕਿੱਥੇ ਉਹਨਾਂ ਦੇ ਉਹ ਖਾਣ ਪੀਣਾ ਉਹਨਾਂ ਦਾ ਖਤਮ ਹੋਇਆ ਹੋਣਾ ਇੰਨੇ ਦਿਨਾਂ ਦਾ।
ਖਾਣਾ ਪੀਣਾ ਭੁੱਲਿਆ ਹੋਏਗਾ।
ਤੂੰ ਖੁਦ ਸੋਚ, ਜਿਹਦਾ ਪੁੱਤਰ ਵੈਂਟੀਲੇਟਰ ਤੇ ਹੋਵੇ, ਜਿਹਦਾ ਬੰਦਾ ਵੈਂਟੀਲੇਟਰ ਤੇ ਹੋਵੇ, ਉਹ ਕੀ ਕਰਦੀ ਹੋਏਗੀ, ਕੀ ਸਿਚੁਏਸ਼ਨ ਹੋਏਗੀ ਉਹਨਾਂ ਦੀ?
ਉਹੀ ਤੇ
ਉਹਨਾਂ ਨੂੰ
ਯਾਰ ਵੇਖ,
ਕਿਹਾ।
ਖਾਣਾ ਪੀਣਾ ਲੰਘਦਾ ਹੋਏਗਾ ਕਿ ਹਸਪਤਾਲਾਂ 'ਚ ਬਹਿ ਕੇ ਅਸੀਂ ਖਾਂਦੇ ਪੀਂਦੇ ਰਹੀਏ।
ਉਹ ਬਜ਼ੁਰਗ ਨੇ, ਉਹ ਬਜ਼ੁਰਗ ਕਹਿ ਰਹੇ ਨੇ ਕਿ ਮੈਂ ਦੋ ਵਾਰੀ ਪਤਾ ਲੈਣ ਵੀ ਆ ਗਈ ਹਾਂ, ਮੈਂ ਅੱਜ ਫੇਰ ਦੁਬਾਰਾ ਫੋਰਟਿਸ ਆਈ ਹਾਂ ਕਿ ਮੈਂ ਨਾ ਨਹੀਂ, ਮੇਰੇ ਨਾਲ ਸਾਡਾ ਅੱਛਾ ਬੇਟਾ ਸੀ ਜਿਹੜਾ ਕਿ ਨਾ ਫੋਰਟਿਸ ਵਾਲਿਆਂ ਨੇ ਉਹ ਹਸਪਤਾਲ ਨੂੰ ਬਲੇਮ ਕਰ ਰਹੇ ਨੇ।
ਤਿਆਰ ਹੋਈ ਕਹਿੰਦੀ ਮੈਂ। ਅੱਛਾ, ਉਹਨਾਂ ਦਾ ਖੁਦ ਦਾ ਬੇਟਾ ਜਿਹੜਾ ਸੀ ਇੱਥੇ ਇਲਾਜ ਹੁੰਦਾ ਸੀ, ਉਹ ਵੀ ਜਿਹੜਾ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ।
ਉਹ ਕਹਿੰਦੇ ਨੇ, ਕਹਿੰਦੀ ਜ਼ਿੰਦਾ ਆਇਆ ਸੀ ਮੇਰਾ ਪੁੱਤਰ, ਮੇਰਾ ਪੁੱਤਰ ਟੁਰ ਗਿਆ ਇੱਥੋਂ ਮੁੱਕ ਕੇ।
ਹਾਂ, ਕਹਿੰਦਾ ਮੈਨੂੰ ਕਹਿੰਦੀ ਮੈਨੂੰ ਯਕੀਨ ਨਹੀਂ ਸੀਗਾ, ਪਰ ਫਿਰ ਵੀ ਰੱਬ ਅੱਗੇ ਦੁਆ ਕੀਤੀ ਕਿ ਰੱਬ ਇਹਨੂੰ ਸਹੀ ਕਰ ਦੇ।
ਇਹ ਵੀ ਸਾਡਾ ਪੁੱਤਰ ਹੈ, ਇਹ ਵੀ ਬਚ ਜਾਵੇ।
ਹਾਂ, ਅੱਛਾ, ਕਹਿੰਦੀ ਮੈਂ ਸੁਬਾਹ ਤਿਆਰ ਹੋਈ ਆਉਣ ਵਾਸਤੇ, ਲੇਕਿਨ ਰਸਤੇ 'ਚ ਹੀ ਮੈਨੂੰ ਖਬਰ ਮਿਲ ਗਈ।
ਮੈਨੂੰ ਰਾਹ 'ਚ ਪਤਾ ਲੱਗਾ।
ਹਾਏ ਹਾਏ।
ਯਾਰ ਲੋਕ ਕਿੱਥੋਂ ਕਿੱਥੋਂ ਉਹਦਾ ਪਤਾ ਕਰਨ, ਕਿੱਥੋਂ ਕਿੱਥੋਂ ਲੋਕ ਪਹੁੰਚ ਰਹੇ ਨੇ ਉਹਨੂੰ ਵੇਖਣ ਵਿੱਚ।
ਮੋਰਚੇ ਦੇ ਨਾਲ ਰਾਜਵੀਰ ਭਾਜੀ ਨਾਲ ਸੀਗੇ ਤੇ ਦੇਖੋ ਹੜ੍ਹਾਂ ਦੇ ਵਿੱਚ ਵੀ ਇੰਨੀ ਮਦਦ ਕੀਤੀ ਤੇ ਉਹਨਾਂ ਨੇ ਕਿਹਾ ਮੇਰਾ
ਕਿ ਮੇਰਾ ਨਾਮ
ਮੇਰਾ ਨਾਮ
ਨਾਮ ਨਾ ਆਵੇ।
ਵੀ ਸਾਹਮਣੇ ਨਾ ਆਵੇ।
ਨਾ ਆਵੇ।
ਨੇਕੀ ਕੀਤੀ ਤੇ ਨਾਮ ਤੱਕ ਨਹੀਂ ਆਇਆ।
ਇਹ ਉਹ ਗੱਲ ਆ ਕਿ ਨੇਕੀ ਕਰ ਦਰਿਆ ਮੇ ਡਾਲ, ਐਵੇਂ ਦਾ ਬੰਦਾ ਸੀ ਉਹ।
ਆ ਹੁੰਦੀ ਆ ਨੇਕੀ। ਦਰਿਆ ਚ ਪਾ।
ਸ਼ੇਰ ਬੱਬਰ ਸੀ ਪੰਜਾਬ ਦਾ।
ਹੀਰਾ ਸੀ ਪੰਜਾਬ ਦਾ, ਪੰਜਾਬ ਨੂੰ ਵਾਕਈ ਘਾਟਾ ਪਾ ਪਾ ਗਿਆ ਵਾਕਈ। ਕਾਸ਼ ਰੱਬ ਕੋਈ ਐਸਾ ਕਰਿਸ਼ਮਾ ਕਰ ਦਿੰਦਾ, ਐਸਾ ਮੌਜਜ਼ਾ ਕਰ ਦਿੰਦਾ।
ਮੈਨੂੰ ਲੱਗਦਾ ਹੈ ਬਜ਼ੁਰਗ ਸਾਹਿਬ ਉਸ ਟਾਈਮ ਉੱਥੇ ਹੀ ਨੇ। ਉਹਨਾਂ ਨੇ ਕਿਹਾ ਮੇਰੇ ਸਾਹਮਣੇ ਹੀ ਹੁਣੇ ਐਂਬੂਲੈਂਸ 'ਚ ਪਾ ਕੇ ਖੜਿਆ ਗਿਆ।
ਹਾਂਜੀ, ਹੋਸਟਲ ਐਂਬੂਲੈਂਸ 'ਚ ਪਾ ਕੇ ਲੈ ਕੇ ਗਏ ਆ। ਕਹਿੰਦੇ ਪੈ ਦੂਜੀ ਦਫਾ ਆਈ ਤੇ ਬੀਵੀ ਦੇ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਕਵਰ ਕਰ ਰਹੇ ਆ।
ਡਾਕਟਰ।
ਅੱਛਾ।
ਠੀਕ ਆ, ਮਤਲਬ ਡਾਕਟਰ ਨੇ ਬੜੀਆਂ ਤਸੱਲੀਆਂ ਦਿੱਤੀਆਂ ਹਨਾ, ਕਹਿੰਦੇ ਖੁਸ਼ੀ ਦੀ ਇੱਕ ਉਮੀਦ ਟੁੱਟੀ, ਦੇਖੋ ਕਿੰਨਾ ਤਕਲੀਫ ਤੇ ਕਿੰਨਾ।
ਅੱਛਾ।
ਲੇਕਿਨ ਇਹ ਯਾਰ ਕਦੀ ਇਹ ਲੱਗਦਾ ਕਿ ਡਾਕਟਰਾਂ ਨੇ ਕੀ ਰਿਕਵਰ ਕਰਨਾ ਸੀ, ਜਦੋਂ ਉਹਦਾ ਬ੍ਰੇਨ ਹੀ ਸਾਰਾ ਇੰਜ ਹੋ ਗਿਆ ਸੀ, ਡਾਕਟਰਾਂ ਕੋਲੋਂ ਰਿਕਵਰ ਕੀ ਹੋਣਾ ਸੀ? ਮੈਨੂੰ ਲੱਗਦਾ ਬਸ ਦਿਲ ਹੀ ਧੜਕ ਰਿਹਾ ਹੋਏਗਾ। ਯਾਰ
ਅੱਛਾ।
ਅੱਛਾ ਕਸਮੇ ਮੈਨੂੰ ਯਕੀਨ ਨਹੀਂ, ਮੈਨੂੰ ਸੱਚੀ ਮੈਨੂੰ ਯਕੀਨ ਨਹੀਂ ਆ
ਸਪਾਈਨਲ ਕੋਰਡ ਕੋਈ ਛੋਟਾ ਜਿਹਾ ਕੰਮ ਤੇ ਨਹੀਂ ਸਪਾਈਨਲ ਕੋਰਡ ਦਾ।
ਹੁਣ ਕਿੰਨਾ ਟਾਈਮ ਹੋ ਗਿਆ ਹੁਣ ਤੇ ਉਹਨਾਂ ਨੂੰ ਪਿੰਡ ਲੈ ਗਏ ਹੋਣੇ ਹਨਾ?
ਰਿਹਾ।
ਹਾਂ, ਪਿੰਡ।
ਹਾਂ, ਕਹਿੰਦੇ ਚਾਰ ਵਜੇ ਪਿੰਡ ਪਹੁੰਚ ਜਾਣਾ ਸੀਗਾ।
ਪਿੰਡ ਲੈ ਗਏ ਹੋਣੇ
ਉਹਨਾਂ ਨੇ ਦੱਸਿਆ ਨਹੀਂ ਅੱਗੇ ਕਿ
ਚਾਰ ਵਜੇ।
ਉਹਨਾਂ ਦੇ ਘਰ ਇਸ ਟਾਈਮ।
ਮੈਂ ਅੱਗੇ ਇੱਕ ਵੀਡੀਓ ਵੇਖੀ ਹੈ, ਉਸ ਵੀਡੀਓ ਵਿੱਚ ਐਮੀ ਵਿਰਕ ਨੇ ਆਖਿਆ, ਐਮੀ ਵਿਰਕ ਉੱਥੇ ਪਹੁੰਚੇ ਹੋਏ ਸੀ ਤੇ ਐਮੀ ਵਿਰਕ ਨੇ ਆਖਿਆ ਕਿ ਤੁਸੀਂ ਹੁਣ ਨਾ ਇੱਥੇ ਜਨਤਾ ਰਸ਼ ਨਾ ਪਾਵੇ ਤੇ ਨਾ ਅਸੀਂ ਫੇਸਬੁੱਕ ਦੇ ਉੱਤੇ ਨਾ ਅਪਲੋਡ ਕਰ ਦਿੰਦੇ ਹਾਂ ਕਿ ਸਵੇਰ ਦੇ ਟਾਈਮ ਉਹਨਾਂ ਦੀ ਆਖਰੀ ਰਸੂਮਾਤ, ਸੁਬਾਹ ਮੈਨੂੰ ਲੱਗਦਾ ਦਸ ਗਿਆਰਾਂ ਵਜੇ ਦਾ ਟਾਈਮ ਉਹਨਾਂ
ਹਾਂ, ਰਸ਼ ਨਾ ਪਾਇਆ ਜਾਵੇ। ਹਾਂ, ਨਾਲੇ
ਅੱਗੇ ਨੀ
ਨੇ ਸ਼ਾਇਦ ਦਿੱਤਾ।
ਵਾਕਿਆ
ਆਪਾਂ ਇੱਕ ਵੀਡੀਓ ਵੇਖੀ ਜਿਹਦੇ ਵਿੱਚ ਉਹਨਾਂ ਦੇ ਪਿੰਡ ਦੇ ਪਿੰਡ ਵਾਲੇ ਘਰ ਤੇ ਤੰਬੂ
ਘਰ ਬੈਠੇ ਹੋਏ ਨੇ, ਹਾਂ।
ਕਿੰਨਾ, ਹਾਂ।
ਕਨਾਤਾਂ ਲੱਗਣ ਡਈਆਂ। ਜ਼ਾਹਿਰ ਆ ਲੋਕਾਂ ਨੇ ਆਉਣਾ ਵਾ, ਲੋਕਾਂ ਨੇ ਰਾਤ ਤੱਕ ਉੱਥੇ ਬਹਿਣਾ ਵਾ, ਲੋਕਾਂ ਨੇ ਦਿਨ ਚੜੇ ਪਤਾ ਨੀ ਕਿੰਨੇ ਲੋਕਾਂ ਨੇ ਪਹੁੰਚਣਾ ਉੱਥੇ।
ਯਾਰ ਅੱਜ ਆਖਰੀ ਰਾਤ ਆਪਣੀ ਮਾਂ ਦੇ ਕੋਲ ਹੋਏਗਾ। ਮਾਂ ਆਖਰੀ ਰਾਤ ਆਪਣੇ ਪੁੱਤਰ ਨੂੰ ਰੱਜ ਰੱਜ ਕੇ ਵੇਖ ਲਵੇ।
ਰੱਜ ਰੱਜ ਕੇ ਵੇਖ ਲਏਗੀ।
ਗੱਲਾਂ ਰਹਿ ਜਾਣੀਆਂ। ਇੰਝ ਹੀ ਗੱਲਾਂ ਕਰਦੇ ਰਹਿ ਕਰਦੇ ਕਰਨਾ ਆਪਾਂ ਕਿ ਬੋਲਿਆ ਵੀ ਨਹੀਂ ਜਾ ਰਿਹਾ ਕਿ ਰਾਜਵੀਰ ਭਾਜੀ ਸੀਗੇ, ਬਹੁਤ ਚੰਗੇ ਸੀਗੇ, ਆਵਾਜ਼ ਬਹੁਤ ਚੰਗੀ ਸੀਗੀ, ਗਾਣੇ ਬਹੁਤ ਚੰਗੇ ਸੀ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਗਾਣੇ ਸੀਗੇ।
ਖੁਦ ਬੰਦਾ ਉਹ ਬਹੁਤ ਚੰਗਾ ਸੀ।
ਵਾਕਈ।
ਯਾਰ ਕਿੰਨੀ ਛੇਤੀ ਬੰਦੇ ਦਾ ਬਦਲ ਜਾਂਦਾ ਨਾ, ਹੁਣ ਨਾਲ ਲੱਗਣ ਲੱਗ ਗਿਆ, ਹੈਗੇ ਸੀ, ਗਾਉਂਦੇ ਸੀ।
ਹਾਂ।
ਕਿੰਨੀ ਛੇਤੀ ਬੰਦੇ ਦਾ ਨਾ ਮਿੰਟ ਦੇ ਵਿੱਚ ਹੀ ਬੰਦੇ ਦਾ ਸਭ ਕੁਝ ਬਦਲ ਜਾਂਦਾ।
ਦੇਖੋ, ਪਹਿਲੇ ਆਪਾਂ ਕਹਿ ਰਹੇ ਸੀ ਰਾਜਵੀਰ ਰਾਜਵੀਰ, ਫਿਰ ਆਪਾਂ ਕਹਿੰਦੇ ਫਿਰ ਆਪਾਂ ਕਹਿਣ ਲੱਗੇ ਡੈਡ ਬੋਡੀ ਲੈ ਆਏ ਆ।
ਬਹੁਤ ਚੰਗਾ ਗਾਉਂਦੇ ਨੇ, ਹੈ ਨਾ।
ਆਪਾਂ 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 ਐਵੇਂ ਕਹਿਣ ਲੱਗ ਜਾਂਦੇ ਨਾ ਡੈਡ ਬੋਡੀ।
ਇਸ ਟਾਈਮ ਲਹਿੰਦੇ ਪੰਜਾਬ ਵਾਲੇ ਵੀ ਇੰਨੇ ਕੁ ਹੀ ਜ਼ਿਆਦਾ ਅਫਸੁਰਦਾ ਨੇ ਜਿੰਨੇ ਚੜ੍ਹਦੇ ਪੰਜਾਬ ਵਾਲੇ ਨੇ।
ਯਾਰ, ਆਪਾਂ ਜਿੰਨੀਆਂ ਵੇਖਾਂ ਵੀਡੀਓ ਵੇਖਾਂਗੇ ਨਾ, ਉਨੀਆਂ ਘੱਟ ਨੇ।
ਹਾਂ ਕਿ ਯਕੀਨ ਮੰਨੋ, ਮੇਰਾ ਸਿਰ ਨਾ ਇਸ ਟਾਈਮ ਇੰਨਾ ਵਜ਼ਨੀ ਹੋਇਆ ਹੋਇਆ ਹੈ ਨਾ ਕਿ ਮੇਰੇ ਦਿਮਾਗ ਦੇ ਵਿੱਚ ਆਹੀ ਗੱਲਾਂ ਆ ਰਹੀਆਂ ਕਿ ਉਹਦੀ ਬੀਵੀ ਦਾ, ਉਹਦੀ ਮਾਂ ਦਾ ਕੀ ਹਾਲ ਹੋਏਗਾ।
ਉਨੀਆਂ ਘੱਟ ਨੇ।
ਤੇ ਮੇਰੀਆਂ ਅੱਖਾਂ, ਮੈਂ ਸੁਬਾਹ ਵੀ ਮੈਂ ਸੁਬਾਹ ਵੀ ਦੋ ਤਿੰਨ ਦਫਾ, ਯਕੀਨ ਮੰਨੋ, ਰੋਈ ਆ, ਆਪਣੇ ਆਪ ਰੋਣਾ ਆ ਰਿਹਾ ਸੀਗਾ। ਸੋਚ ਰਹੀ ਸੀ ਕਿ ਦੇਖੋ, ਇੱਕ ਕੋਈ ਰਿਸ਼ਤਾ ਵੀ ਨਹੀਂ ਆ, ਇੰਨੇ ਦੂਰ ਆ, ਕਦੀ ਵੇਖਿਆ ਵੀ ਨਹੀਂ ਆ, ਕਦੀ ਮਿਲੇ ਵੀ ਨਹੀਂ ਆ,
ਯਾਰ, ਇੱਕ ਰਿਸ਼ਤਾ
ਅਕਸਾ ਨੇ ਸਾਨੂੰ
ਲੇਕਿਨ ਇੱਕ ਦਿਲ।
ਸੀ
ਸਕੂਲ ਮੈਸੇਜ ਕਰਤਾ ਸੀ, ਪਰ ਸਾਡੇ ਕੋਲ ਮੋਬਾਈਲ ਨਹੀਂ ਹੁੰਦਾ, ਅਸੀਂ ਵੇਖ ਨਹੀਂ ਸਕੇ।
ਹਾਂ, ਇਹਨਾਂ ਨੂੰ ਮੈਂ ਪਹਿਲੇ ਕਾਲ ਕੀਤੀ, ਇਹਨਾਂ ਨੇ ਮੇਰੀ ਕਾਲ ਨਹੀਂ ਚੁੱਕੀ।
ਚੜ੍ਹਦੇ ਪੰਜਾਬ।
ਉਸ ਟਾਈਮ ਮੇਰੀ ਹਾਲਤ ਬੜੀ ਖਰਾਬ ਸੀ। ਮੈਂ ਤੁਹਾਨੂੰ ਕਾਲ ਕੀਤੀ, ਮੈਂ ਕਿਹਾ
ਯਾਰ, ਜਿਹੜਾ ਸਾਡਾ ਰਿਸ਼ਤਾ ਚੜ੍ਹਦੇ ਪੰਜਾਬ ਨਾਲ ਹੈ ਨਾ, ਉਹਦੀ ਖਿੱਚ ਪੈਂਦੀ ਹੈ ਸਾਨੂੰ।
ਖਿੱਚ ਪੈਂਦੀ ਆ। ਹਾਂਜੀ, ਕਹਿੰਦੇ ਨਾ ਖੂਨ ਆਪਣਾ ਖੂਨ ਹੀ ਹੁੰਦਾ ਹੈ, ਪੰਜਾਬੀ ਪੰਜਾਬੀ ਹੁੰਦਾ ਹੈ, ਤੇ ਆ ਵਾਕਈ ਉੱਧਰ ਕੁਛ ਹੁੰਦਾ ਤੇ ਇੱਥੇ ਖਿੱਚ ਪੈਂਦੀ ਆ। ਯਕੀਨ ਮੰਨੋ, ਇਹ ਬਿਲਕੁਲ ਸਹੀ ਗੱਲ ਆ।
ਬਿਲਕੁਲ।
ਇਸ ਤਰ੍ਹਾਂ ਹੀ ਸਿੱਧੂ ਮੂਸੇਵਾਲੇ ਦਾ ਪਤਾ ਲੱਗਿਆ ਸੀਗਾ ਤੇ ਇੰਝ ਸੀਗਾ ਜਿਵੇਂ ਪੂਰਾ ਪਾਕਿਸਤਾਨ ਵੀਰਾਨ ਹੋ ਗਿਆ, ਸੁਨਸਾਨ ਹੋ ਗਿਆ।
ਵੀਰਾਨ ਹੋ ਗਿਆ, ਵਾਕਈ ਸਹੀ ਗੱਲ ਹੈ।
ਐਵੇਂ ਹੀ ਹੈ, ਬਿਲਕੁਲ ਐਵੇਂ ਹੀ ਹੈ।
ਸੁਨਸਾ ਇਸ ਤਰ੍ਹਾਂ ਹੀ ਅੱਜ ਆ ਕੇ ਪੰਜਾਬ ਦੇ ਇੱਕ ਹੋਰ ਹੀਰਾ, ਤੇ ਯਕੀਨ ਮੰਨੋ ਇੱਥੇ ਘਰ ਘਰ ਚ ਇੰਝ ਆ, ਯਕੀਨ ਮੰਨੋ ਸਾਡੀਆਂ ਮਾਵਾਂ, ਸਾਡੀਆਂ ਸੱਸਾਂ ਤੁਹਾ- ਸਾਡੇ ਕੋਲ ਪੁੱਛ ਰਹੀ ਹੈ ਕਿ ਵਾਕਈ ਉਹ ਮੁੰਡਾ ਚਲਾ ਗਿਆ ਹੈ?
ਹੂੰ ਹੂੰ
ਉਹ ਮੁੰਡਾ ਤੇ ਹਸਪੀਟਲ ਸੀਗਾ, ਉਹ ਸਹੀ ਨਹੀਂ ਹੋਇਆ, ਉਹ ਤੇ ਇਕਲੌਤਾ ਮੁੰਡਾ ਸੀਗਾ।
ਬਿਲਕੁਲ ਐਵੇਂ ਹੀ ਹੈ।
ਕਿ ਸਾਡੇ ਬਜ਼ੁਰਗ ਜਿਹੜੇ ਆ, ਉਹ ਵੀ ਜਿਹੜੇ ਆ ਉਹ ਵੀ ਸਾਡੇ ਕੋਲ ਘਰ ਜਾਂਦੇ ਸੀਗੇ ਤੇ ਪੁੱਛਦੇ ਸੀਗੇ ਕਿ ਕੀ ਬਣਿਆ ਉਸ ਮੁੰਡੇ ਦਾ, ਕੀ ਬਣਿਆ ਉਸ ਮੁੰਡੇ ਦਾ।
ਕੀ ਬਣਿਆ ਉਸ ਮੁੰਡੇ ਦਾ, ਸਹੀ ਗੱਲ, ਬਿਲਕੁਲ।
ਤੇ ਦੇਖੋ ਹਰ ਕੋਈ ਕਿ ਸਾਡੀਆਂ ਪਾਕਿਸਤਾਨ ਦੀਆਂ ਮਾਵਾਂ ਭੈਣਾਂ ਜਿਹੜੀਆਂ ਨਾ, ਉਹ ਵੀ ਅੱਜ ਅਫਸੁਰਦਾ ਹੈ।
ਹਾਂਜੀ, ਤੇ ਸਾਰੇ ਵੀਰਿਆਂ ਕੋਲੋਂ ਕੀ ਕਹਿ ਸਕਦੇ ਅਸੀਂ, ਕੋਈ ਸਮਝ ਵੀ ਨਹੀਂ ਆਉਂਦੀ ਕਿ ਹੁਣ ਤੁਹਾਨੂੰ ਕੀ ਹੈ ਕਿ ਸਾਰੇ ਕਮੈਂਟ ਵਿੱਚ ਹੈਸ਼ਟੈਗ ਆਰ ਆਈ ਪੀ ਲਿਖਣ।
ਇਹਨਾਂ ਵਾਸਤੇ ਵੀ ਬਿਲਕੁਲ ਹੈਸ਼ਟੈਗ।
ਬਿਲਕੁਲ, ਬਾਕੀ ਰੱਬ ਇਹਨਾਂ ਦੇ।
ਅੱਛਾ, ਮੇਰੀ ਗੱਲ ਸੁਣੋ, ਇਹ ਵੀ ਤੇ ਲੈਜੈਂਡ ਹੈ, ਲੈਜੈਂਡ ਨੈਵਰ ਡਾਈਜ਼।
ਹਾਂ,
ਹਾਂ, ਲੈਜੈਂਡ ਨੈਵਰ ਡਾਈਜ਼, ਵਾਕਈ ਸਹੀ ਬਾਤ ਹੈ, ਇਹ ਵੀ
Legend never dies.
Hashtag ਲਾਓ ਰਾਜਵੀਰ ਜਵੰਦਾ ਭਾਜੀ ਦਾ ਨਾਮ ਲਿਖੋ ਜ਼ਿਆਦਾ ਤੋਂ ਜ਼ਿਆਦਾ।
legend ਸੀ। ਜ਼ਿਆਦਾ
ਇਹਨਾਂ ਨੂੰ ਆਪਾਂ ਹਮੇਸ਼ਾ ਇੰਝ ਹੀ ਟ੍ਰੈਂਡਿੰਗ ਤੇ ਰੱਖਣਾ, ਇਹਨਾਂ ਦੀ ਆਵਾਜ਼ ਨੂੰ ਹਮੇਸ਼ਾ ਇੰਝ ਹੀ ਸਲਾਮਤ ਰੱਖਣਾ ਹੈ।
ਬਿਲਕੁਲ।
ਬਾਕੀ ਰੱਬ ਇਹਨਾਂ ਦੇ ਘਰ ਵਾਲਿਆਂ ਨੂੰ ਹੌਸਲਾ ਦੇਵੇ, ਸਬਰ ਦੇਵੇ, ਆਹੀ ਦੁਆ ਕਰਦੇ ਆ। ਬਾਕੀ ਮਿਲਦੇ ਆ ਅਗਲੀ ਕਿਸੇ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਚੜ੍ਹਦੀ ਕਲਾ
'ਚ।
'ਚ ਰੱਖੇ।
'ਚ ਰੱਖੇ।